ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਰਾਧਾ ਕ੍ਰਿਸ਼ਨ ਕਲੋਨੀ ਦੀ ਮੈਂ ਰਹਿਣ ਵਾਲੀ ਹਾਂ, ਦਾਣਾ ਮੰਡੀ ਭਗਤ ਵਾਲੇ ਇੱਕ ਨੰਬਰ ਗਲੀ ਦੀ ਹਾਂ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਗੱਲ ਇੱਦਾਂ ਕਿ ਸਾਹਮਣੇ ਸਾਡੇ ਕਿ ਧਰਮਿੰਦਰ ਭਈ ਰਹਿੰਦਾ, ਭਈਆ ਵਾ ਉਹ। ਉਹ ਮੇਰੀ ਨੰਗ ਨੂੰਹ ਨੂੰ ਬਹੁਤ ਪਰੇਸ਼ਾਨ, ਤੰਗ ਪਰੇਸ਼ਾਨ ਕਰਦਾ, ਗੰਦੇ ਗੰਦੇ ਇਸ਼ਾਰੇ ਕਰਦਾ ਮੇਰੀ ਨੂੰਹ ਨੂੰ।
ਹਾਂਜੀ। ਹੂੰ।
ਇਸ ਸੰਬੰਧੀ ਤੁਸੀਂ ਜਦੋਂ ਥਾਣੇ ਦਰਖਾਸਤ ਨਹੀਂ ਦਿੱਤੀ?
ਹਾਂਜੀ, ਮੈਂ ਦਿੱਤੀ, ਬਹੁਤ ਵਾਰੀ ਦਰ- ਦਰਖਾਸਤ ਦਿੱਤੀ ਆ, ਕੋਈ ਸੁਣਵਾਈ ਨਹੀਂ ਹੁੰਦੀ ਸਾਡੀ। ਮੈਂ- ਮੈਂ- ਪੁਲਿਸ ਉਲਟ ਸਾਨੂੰ ਹੀ ਫੜਨ ਆ ਜਾਂਦੀ। ਮੈਂ ਦਰਖਾਸਤ ਦਿੰਦੀ, ਉਲਟ ਮੈਨੂੰ ਸਾਨੂੰ ਹੀ ਫੜਨ ਆ ਜਾਂਦੀ, ਤੁਸੀਂ ਜਾਣਬੁੱਝ ਕੇ ਲੜਾਈਆਂ ਕਰਦੇ ਜਾਂ ਉਹਨਾਂ ਨੂੰ ਤੰਗ ਕਰਦੇ।
ਕੀ ਹੁਣ ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਹੁਣ ਮੁਸ਼ਕਿਲ ਇਹ ਆ ਕਿ ਥੋੜ੍ਹੇ ਦਿਨ ਹੋਏ ਆ, ਕੋਈ ਮੁੰਡਾ ਸ਼ਰਾਬੀ ਸੀਗਾ, ਉਹ ਗਲੀ ਦੇ ਵਿੱਚ ਫਿਰਦਾ ਪਿਆ ਸੀ, ਫੋਨ 'ਚ ਗੱਲਾਂ ਕਰਦਾ ਪਿਆ ਸੀਗਾ, ਅਤੇ ਉਹ ਉਹਨੂੰ ਜਿਹੜਾ ਧਰਵਿੰਦਰ ਵਾ ਨਾ, ਉਹ ਮੁੰਡੇ ਨੂੰ ਆ ਕੇ ਕੁੱਟਣ ਲੱਗ ਗਿਆ ਵੀ ਤੂੰ ਇੱਥੇ ਉੱਚੀ ਕਿਉਂ ਬੋਲਣ ਡਿਆ ਹੋਇਆ, ਉੱਚੀ ਗੱਲ ਕਿਉਂ ਕਰਦਾ ਪਿਆ ਵਾ। ਅਤੇ ਉਹ ਮੇਰਾ ਮੁੰਡਾ ਕਿਤੇ ਜਾ ਕੇ ਛੁਡਾਉਣ ਲੱਗਾ, ਅੰਕਲ ਜੀ ਛੱਡ ਦਿਓ, ਨਾ ਮਾਰੋ ਵਿਚਾਰੇ ਨੂੰ, ਸ਼ਰਾ ਉਹ ਤਾਂ ਵਿਚਾਰਾ ਗਰੀਬ ਆ, ਤੁਸੀਂ ਇਹਨੂੰ ਕਿਉਂ ਚਪੇੜਾਂ ਮਾਰਦੇ ਪਏ। ਅਤੇ ਇੰਨੇ ਵਿੱਚ ਆਇਆ ਅਤੇ ਮੇਰੇ ਮੁੰਡੇ ਨੂੰ, ਉਹਨੂੰ ਮੁੰਡੇ ਨੂੰ ਛੱਡ ਕੇ ਮੇਰੇ ਮੁੰਡੇ ਨੂੰ ਫੜ ਕੇ ਕੁੱਟਣ ਲੱਗ ਗਿਆ। ਧਰਵਿੰਦਰ ਜਿਹੜਾ ਵਾ, ਉਹਨੇ ਮੇਰੇ ਮੁੰਡੇ ਨੂੰ ਬਹੁਤ ਕੁੱਟਿਆ। ਜਦ ਮੈਂ ਦਰਖਾਸਤ, ਅਸੀਂ ਲੜਾਈ, ਉਹਦਾ ਘਰ ਦੇ ਸਾਰੇ ਆ ਗਏ, ਭਈਏ ਦਾ ਘਰ ਦਾ ਟੱਬਰ ਬਹੁਤ ਵੱਡਾ ਵਾ, ਸਾਰੇ ਇਕੱਠੇ ਹੋ ਕੇ ਸਾਨੂੰ ਕੁੱਟਣ ਦੇ ਲਈ। ਅਸੀਂ ਕੁੰਡੀ ਮਾਰ ਕੇ ਕੋਠੇ ਚੜ੍ਹ ਗਏ ਤਿੰਨੇ ਮਾਂ ਪੁੱਤ, ਮੇਰੀ ਨੂੰਹ, ਮੇਰਾ ਮੁੰਡਾ ਅਤੇ ਮੈਂ। ਬਾਅਦ ਦੇ ਵਿੱਚ ਇਹਨੇ ਧਰਵਿੰਦਰ, ਉਹਨਾਂ ਲੜਾਈ ਲੜੂਈ ਖਤਮ ਹੋ ਗਈ, ਉਹਨੂੰ ਅੰਦਰ ਵਾੜ ਦਿੱਤਾ। ਅਸੀਂ ਆਪ ਇਹਨੂੰ ਕੋਠੇ ਜਾ ਕੇ ਸੋ ਗਏ ਹਾਂ। ਕੋਠੇ ਜਾ ਕੇ ਸੋ ਗਏ ਤਾਂ ਛਿੰਦੂ ਵੀ ਉੱਥੇ ਖਲੋਤਾ, ਛਿੰਦੂ ਨੇ ਵੀ ਵੀਡੀਓ ਬਣਾ ਲਈ। ਮੈਂ ਸੁਖਵਿੰਦਰ ਸਿੰਘ ਛਿੰਦੂ ਆ, ਇਹ ਦੋਨੇ ਭਰਾ ਭਰਾ ਬਣੇ ਹੋਏ ਆ, ਧਰਵਿੰਦਰ ਤੇ ਸੁਖਵਿੰਦਰ ਸਿੰਘ ਛਿੰਦੂ। ਇਹ ਅਸੀਂ ਜਦੋਂ ਲੜਾਈ ਖਤਮ ਹੋ ਗਈ, ਅਸੀਂ ਅੰਦਰ ਜਾ ਕੇ ਲੰਮੇ ਪੈ ਗਏ। ਪਤਾ ਨਹੀਂ ਸੁਖਵਿੰਦਰ ਸਿੰਘ ਛਿੰਦੂ ਇਹਨੂੰ ਕਦੋਂ ਲੈ ਗਿਆ ਥਾਣੇ, ਕਦੋਂ ਉਹਦੇ ਸੱਟਾਂ ਮਾਰੀਆਂ, ਆਪ ਹੀ ਜਾ ਕੇ ਪਰਚਾ ਬਣਾ ਲਿਆ, ਨਾਂ ਸਾਡਾ ਲਾ ਤਾ ਤਿੰਨਾਂ ਦਾ। ਇੱਕ ਮੈਂ ਪਿੱਛੇ ਗਲੀ 'ਚ ਜਾ ਕੇ ਜਨਾਨੀ ਕੋਲ, ਮੈਂ ਘਰ ਇਕੱਲੀ ਹੁੰਦੀ ਜਦੋਂ ਮੇਰਾ ਦਿਲ ਨਹੀਂ ਲੱਗਦਾ, ਪਿੱਛੇ ਜਨਾਨੀ ਇੱਕ ਦੋ ਨੰਬਰ ਗਲੀ 'ਚ ਰਹਿੰਦੀ ਹੈ, ਊਸ਼ਾ ਨਾਂ ਦੀ ਜਨਾਨੀ ਆ, ਮੈਂ ਉਹਦੇ ਕੋਲ ਜਾ ਕੇ ਬਹਿ ਨਹੀਂ, ਉਹਦਾ ਵੀ ਝੂਠਾ ਵਿੱਚ ਨਾਂ ਲਿਖਾ ਤਾ, ਤੂੰ ਇਹਨੂੰ ਬੁਲਾਉਂਦੀ ਕਿਉਂ, ਇਹਨੂੰ ਬਿਠਾਉਂਦੀ ਕਿਉਂ ਵਾ। ਜੇ ਮੈਂ ਕਿਤੇ ਦੁਕਾਨ 'ਤੇ ਸੌਦਾ ਲੈਣ ਚੱਲ ਜਾਂਦੀ, ਦੁਕਾਨ 'ਤੇ ਉਹਨਾਂ ਨੂੰ ਕੁੱਟਣ ਚੱਲ ਜਾਂਦੇ। ਜੇ ਮੈਂ ਕਿਤੇ ਜਨਾਨੀ ਦੇ ਘਰ ਜਾ ਕੇ ਬੈਠਦੀ ਹਾਂ, ਉਹ ਜਨਾਨੀ ਦੇ ਮੁੰਡਿਆਂ ਨੂੰ ਜਾ ਕੇ ਕੁੱਟਣ ਲੱਗ ਜਾਂਦੇ ਸਾਰੇ ਇਕੱਠੇ ਹੋ ਕੇ। ਮੇਰੇ ਘਰ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਦਸੰਬਰ ਦੇ ਤੇਈ ਦਸੰਬਰ ਨੂੰ ਜਾ ਕੇ ਮੇਰੇ ਸਾਰੇ ਘਰ ਦਾ ਸਮਾਨ ਵੀ ਤੋੜ ਆਏ। ਮੈਂ ਥਾਣੇ ਬੜੀਆਂ ਰਿਪੋਰਟਾਂ ਦਿੱਤੀਆਂ, ਪੁਲਿਸ ਨੂੰ ਇਹ ਵੀ ਕਿਹਾ ਵੀ ਮੈਂ ਆਪਸੀ ਸਾਰੇ ਟੱਬਰ ਨੇ ਕੁਛ ਖਾ ਕੇ ਮਰ ਜਾਣਾ, ਸਾਡੀ ਸੁਣਵਾਈ ਕੀਤੀ ਜਾਵੇ। ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਪੁਲਿਸ ਵਾਲੇ ਨੇ। ਮੈਂ ਬਹੁਤ ਦੁਖੀ ਹਾਂ ਇਹਨਾਂ ਦੇ ਕੋਲੋਂ। ਮੈਂ ਤੇ ਮੇਰੇ ਬੱਚਿਆਂ ਨੇ ਕੁਛ ਖਾ ਕੇ ਮਰ ਜਾਣਾ। ਸਾਨੂੰ ਇਹਨਾਂ ਨੇ ਗਲੀ 'ਚ ਕਹਿੰਦਾ ਮਕਾਨ ਤੁਹਾਡੇ ਬਗਾਣੇ ਆ, ਤੁਸੀਂ ਤਾਂ ਮਕਾਨ ਵੇਚ ਕੇ ਭੱਜੋਗੇ, ਤੁਹਾਨੂੰ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ। ਸੁਖਵਿੰਦਰ ਸਿੰਘ ਛਿੰਦੂ ਕਹਿੰਦਾ ਤੇ ਧਰਵਿੰਦਰ ਕਹਿੰਦਾ ਪਿਆ।
ਹੁਣ ਤੁਸੀਂ ਥਾਣੇ ਗਏ ਸੀਗੇ ਤੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵਾਲੇ ਕਹਿੰਦੇ ਤੁਸੀਂ ਬੈਠੋ, ਤੇ ਉਹ ਸਾਨੂੰ ਕਿ ਮੈਂ ਉਹਨੂੰ ਦੱਸਿਆ, ਮੈਂ ਕਿਹਾ ਸਰ ਮੇਰੇ ਕੋਲ ਵੀਡੀਓ ਪਈਆਂ ਲੜਾਈ ਦੀਆਂ, ਦੇਖੋ। ਮੁੰਸ਼ੀ ਬੈਠਾ ਸੀ ਉੱਥੇ, ਕਹਿੰਦਾ ਤੁਸੀਂ ਇੱਦਾਂ ਕਰੋ, ਜੇ ਇੰਸਪੈਕਟਰ ਆਊਗਾ ਉਹਨਾਂ ਨਾਲ ਗੱਲ ਕਰਨਾ, ਅਤੇ ਤੁਸੀਂ ਇੱਦਾਂ ਦਾ ਇੰਸਪੈਕਟਰ ਦੇ ਕਮਰੇ 'ਚ ਜਾ ਕੇ ਬੈਠੋ। ਮੈਂ ਜਦੋਂ ਦਰਖਾਸਤ ਦੱਸਿਆ ਪੁਲਿਸ ਨੂੰ, ਪੁਲਿਸ ਨੇ ਨਾ ਮੇਰੀ ਵੀਡੀਓ ਦੇਖੀ। ਅਸੀਂ ਥਾਂ ਕਹਿੰਦਾ ਵੀ ਤੁਹਾਡੇ ਪਰਚੇ ਪਾਉਣੇ ਆ।
ਤਾਂ ਅਸੀਂ ਅਸੀਂ ਤਾਂ ਮੈਂ ਥਾਣੇ ਭੱਜ ਕੇ ਤੇ ਅਸੀਂ ਆ ਗਏ ਹਾਂ। ਮੈਂ ਕਿਸੇ ਪ੍ਰਧਾਨ ਨੂੰ ਨਾਲ ਲੈ ਕੇ ਗਏ ਸੀ, ਅਸੀਂ ਥਾਣੇ ਭੱਜ ਕੇ ਆ ਗਏ ਹਾਂ। ਮੈਨੂੰ ਪਤਾ ਸਾਡੇ ਤੇ ਬੇਨਜਾਇਜ਼ ਸੁਖਵਿੰਦਰ ਸਿੰਘ ਜਿੰਦੂ ਨੇ ਪਰਚੇ ਪਵਾ ਕੇ ਸਾਹ ਲੈਣਾ ਇਹਨੇ। ਬਹੁਤ ਲੋਕਾਂ ਤੇ ਪਿੰਡ 'ਚ ਬਹੁਤ ਲੋਕਾਂ ਤੇ ਨਜਾਇਜ਼ ਪਰਚੇ ਪਵਾਏ, ਸਾਡੇ ਤੇ ਮੈਨੂੰ ਸਭ ਪਰਚੇ ਪਵਾ ਕੇ ਸਾਹ ਲੈਣਾ ਵਾ। ਸਾਨੂੰ ਪਤਾ ਵਾ ਇਹਦੀ ਬਹੁਤ ਪਹੁੰਚ ਵਾ ਥਾਣਿਆਂ ਤੇ 'ਚ। ਮੈਨੂੰ ਬਚਾਇਆ ਜਾਵੇ, ਮੇਰੇ ਤੋਂ ਧੱਕਾ ਨਾ ਹੋਵੇ। ਮੇਰੇ ਬੱਚੇ ਸਰਕਾਰੀ ਨੌਕਰੀ ਕਰਦੇ, ਕਹਿੰਦੇ ਨਾ ਨੌਕਰੀ ਲਵਾਉਣਾ ਬੱਚਿਆਂ ਨੂੰ। ਮੈਂ ਕੁਛ ਖਾ ਕੇ ਮਰ ਜਾਣਾ, ਮੈਨੂੰ ਨਾ ਮੇਰੀ ਪੁਲਿਸ ਨੇ ਮਦਦ ਕੀਤੀ। ਮੈਂ ਬਹੁਤ ਦੁਖੀ ਹਾਂ ਇਹਦੇ ਕੋਲੋਂ।
ਜੀ ਸਰ, ਇੱਕ ਜਿਹੜੀ ਐਫ ਆਈ ਆਰ ਨੰਬਰ ਬਵੰਜਾ ਜਿਹੜੀ ਆਈ ਹੈ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਬਵੰਜਾ ਐਫ I R ਦਰਜ ਹੋਈ ਹੈ ਜੀ, ਬਾਈ ਤਿੰਨ ਪੱਚੀ ਨੂੰ ਦਰਜ ਹੋਈ ਆ।
ਹਾਂਜੀ।
ਠੀਕ ਹੈ, ਬਿਆਨਾਂ ਦੇ ਆਧਾਰ ਤੇ ਐਮ ਐਲ ਆਰ ਉਹਨਾਂ ਆਪਣਾ ਰਿਕਾਰਡ ਮੈਡੀਕਲ ਪੇਸ਼ ਕੀਤਾ ਜੀ, ਉਹਦੇ ਆਧਾਰ ਤੇ ਪਰਚਾ ਦਰਜ ਕੀਤਾ ਜੀ।
ਤੇ ਕੀ ਮੈਟਰ ਕੀ ਸੀਗਾ ਇਹਨਾਂ ਦਾ?
ਮੈਟਰ ਲੜਾਈ ਝਗੜਾ ਹੀ ਹੈ ਜੀ, ਰੰਜਿਸ਼ ਕੀ ਹੈ ਇਹਨਾਂ ਦੀ ਪੁਰਾਣੀ, ਉਹ ਤੇ ਇਹ ਧਰਮਿੰਦਰ ਵੱਲੋਂ ਕੀਤਾ ਗਿਆ, ਕਰਵਾਇਆ ਗਿਆ ਜੀ।
ਕਿਹਦੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਹੈ? ਧਰਮਿੰਦਰ ਵੱਲੋਂ ਕਰਵਾਇਆ ਗਿਆ।
ਹਾਂਜੀ।
ਕੀ ਮਤਲਬ ਕੀ ਕਹਿਣਾ ਸੀਗਾ, ਕਿੰਨੀਆਂ ਕੁ ਸੱਟਾਂ ਲੱਗੀਆਂ, ਕਿਹੜੇ ਕਿਹੜੀ ਧਾਰਾ ਲੱਗੀ ਇਹਨਾਂ ਦੇ ਉੱਪਰ ਤੇ ਕਿਹਨਾਂ ਦੇ ਉੱਪਰ ਲੱਗੀ ਹੋਈ ਹੈ?
ਪਿੱਛੇ ਦੋਸ਼ੀ ਹੈਗੇ ਆ, ਦੋ ਭਰਾ ਨੇ, ਇੱਕ ਮਾਤਾ ਉਹਨਾਂ ਦੀ ਹੈ ਤੇ ਦੋ ਅਣਪਛਾਤੇ ਆ ਜੀ।
ਹੂੰ ਤੇ ਕਿਹਾ ਜਾਂਦਾ ਕਿ ਜਿਹੜਾ ਗੌਰਵ ਹੈ ਉਸ ਟਾਈਮ ਤੇ ਮੌਕੇ ਤੇ ਮੌਜੂਦ ਨਹੀਂ ਹੈਗਾ ਸੀਗਾ ਤੇ ਜਿਹੜਾ ਦੂਸਰਾ ਲੜਕਾ ਹੈਗਾ ਉਹ ਹੈਂਡੀਕੈਪ ਹੈ। ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਗਏ ਆ ਉਹ ਪਾਰਟੀ ਕੋਲ, ਜਦੋਂ ਸਾਡੇ ਕੋਲ ਮਤਲਬ ਕਿ ਇਹਨਾਂ ਦੀ ਦਰਖਾਸਤ ਆਈ ਆ ਨਾ, ਅਸੀਂ ਉਹ ਪਾਰਟੀ ਨਾਲ ਮਤਲਬ ਕਿ ਪਤਾ ਕਰਨ ਗਏ ਆ, ਪਰ ਉਹ ਪਾਰਟੀ ਨੇ ਆਪਣਾ ਪੱਖ ਪੇਸ਼ ਨਹੀਂ ਕੀਤਾ, ਉਹ ਤਾਲੇ ਮਾਰ ਕੇ।
ਹੂੰ ਕਿਹੜੀ ਪਾਰਟੀ ਨੇ?
ਪਾਰਟੀ ਜਿਹੜੀ ਦੋਸ਼ੀ ਪਾਰਟੀ ਹੈ ਜੀ, ਹਾਂ, ਬਿਆਨਾਂ ਦੇ ਆਧਾਰ ਤੇ।
ਅੱਛਾ ਜੀ। ਹੂੰ। ਤੇ ਕਿਹਦੇ ਕਿਹਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਈ ਹੈ?
ਧਰਮਿੰਦਰ ਦੇ ਬਿਆਨ ਤੇ ਹੋਈ।
ਤੇ ਕਿਹੜਾ ਸੈਕਸ਼ਨ ਕਿਹੜੇ ਕਿਹੜੇ ਲੱਗੇ ਆ?
ਸੈਕਸ਼ਨ ਲੱਗੇ ਜੀ ਇੱਕ ਸੌ ਅਠਾਰਾਂ ਬ੍ਰੈਕਟ ਦੋ, ਇੱਕ ਸੌ ਛੱਬੀ ਬ੍ਰੈਕਟ ਦੋ, ਇੱਕ ਸੌ ਅਠਾਰਾਂ ਬ੍ਰੈਕਟ ਇੱਕ, ਇੱਕ ਸੌ ਛੱਬੀ ਬ੍ਰੈਕਟ ਦੋ, ਤਿੰਨ ਸੌ ਇਕਵੰਜਾ ਬ੍ਰੈਕਟ ਦੋ, ਇੱਕ ਸੌ ਤਰਾਨਵੇਂ ਬ੍ਰੈਕਟ ਤਿੰਨ, ਇੱਕ ਸੌ ਨੱਬੇ ਬੀ ਐਨ ਐਸ।
ਹੂੰ ਹਾਂਜੀ। ਹੂੰ ਹੂੰ ਤੇ ਦੱਸਿਆ ਜਾਂਦਾ ਹੈ ਕਿ ਜਿਹੜੀ ਅਹ, ਲక్ష్ਮੀ ਹੋਰਾਂ ਦਾ ਕਹਿਣਾ ਸੀਗਾ ਕਿ ਅਸੀਂ ਲੇਡੀਜ਼ ਤੇ ਲੇਡੀਜ਼ ਤੇ ਉਹਨਾਂ ਦੇ ਨੂੰਹ ਸਿਰਫ ਘਰ 'ਚ ਮੌਜੂਦ ਸੀਗੀ, ਹੋਰ ਕੋਈ ਨਹੀਂ ਸੀਗਾ। ਤੇ ਜਿੱਦਾਂ ਸੀਸੀਟੀਵੀ ਫੁਟੇਜ ਦੇ ਜਿੱਦਾਂ ਸਾਹਮਣੇ ਆ ਰਿਹਾ ਹੈ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਜਿਹੜੇ ਧਰਮਿੰਦਰ ਹੋਰੀ ਨੇ, ਉਹਨਾਂ ਦੇ ਹੀ ਜਿਹੜੇ ਕੁਝ ਬੰਦੇ ਸੀਗੇ ਉਹ ਉੱਥੇ ਮੌਜੂਦ ਆਏ ਉਹਨਾਂ ਦੇ ਗੇਟ, ਜਿਨ੍ਹਾਂ ਦੀਆਂ ਸੀਸੀਟੀਵੀ ਫੁਟੇਜ ਵਗੈਰਾ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਜਿੱਥੋਂ ਉਹਨਾਂ ਨੇ ਸਾਨੂੰ ਬਿਆਨ ਹੋਇਆ ਵੀ ਲੜਾਈ ਹੋਈ ਆ, ਉਹ ਜਗ੍ਹਾ ਤੇ ਉਹ ਸੀਸੀਟੀਵੀ ਕੈਮਰਾ ਨਹੀਂ ਹੈਗਾ, ਰਸਤੇ ਵਿੱਚ ਹੋਈ ਆ।
ਹੂੰ ਹੂੰ ਅੱਛਾ ਜੀ।
ਤੇ ਜਦੋਂ ਪਹਿਲਾਂ ਉਹ ਘਰ ਹੋਣਗੇ ਹਾਜ਼ਰ ਜਿਵੇਂ ਤੁਸੀਂ ਕਹਿ ਰਹੇ ਹੋ, ਪਰ ਜਦੋਂ ਅਸੀਂ ਲੜਾਈ ਹੋਣ ਤੋਂ ਬਾਅਦ ਅਸੀਂ ਗਏ ਆ ਉੱਥੇ ਮੌਕੇ ਤੇ, ਤੇ ਉਹ ਜੋ ਜਿਹੜੀ ਮਦਈ ਪਾਰਟੀ ਸਾਨੂੰ ਹਾਜ਼ਰ ਮਿਲੀ ਹੈ ਤੇ ਦੋਸ਼ੀ ਪਾਰਟੀ ਸਾਨੂੰ ਹਾਜ਼ਰ ਨਹੀਂ ਮਿਲੀ, ਉਹਨਾਂ ਤਾਲੇ ਲੱਗੇ ਹੋਏ।
ਕਿਹਾ ਜਾਂਦਾ ਕਿ ਕੈਮਰੇ ਦੇ ਜਿਹੜੇ ਉਹਨਾਂ ਦੇ ਕੈਮਰੇ ਵੀ ਤੋੜੇ ਗਏ ਨੇ, ਕਿ ਜਿੰਨੀਆਂ ਕੁ ਫੁਟੇਜ ਮਿਲੀਆਂ ਨੇ ਤੇ ਉਹਨਾਂ ਨੂੰ ਖੰਗਾਲਿਆ ਗਿਆ ਤੁਹਾਡੇ ਵੱਲੋਂ ਕਿ ਨਹੀਂ ਖੰਗਾਲਿਆ?
ਨਹੀਂ, ਇਹਦੇ ਬਾਰੇ ਜੀ ਕੋਈ ਬਿਆਨ ਨਹੀਂ ਹੋਇਆ ਜੀ।
ਤੇ ਕਦੀ ਇਦਾਂ ਹੋ ਸਕਦਾ ਹੈ ਕਿ ਐਫ ਆਈ ਆਰ ਜਿਹੜੀ ਹੈ ਇੱਕ ਲੇਡੀਜ਼ ਇਕੱਲੀ ਲੇਡੀਜ਼ ਤੇ ਉਹਦੀ ਨੂੰਹ ਘਰ ਦੇ ਵਿੱਚ ਹੋਣ ਜਿੱਦਾਂ ਅਹ, ਆਪਣੀ ਲక్ష్ਮੀ ਹੋਰੀ ਕਹਿ ਰਹੇ ਨੇ, ਜਿਹੜੇ ਦੋਸ਼ੀ ਪਾਰਟੀ ਹੈ, ਲక్ష్ਮੀ ਹੋਰੀ ਕਹਿ ਰਹੇ ਨੇ ਕਿ ਅਸੀਂ ਦੋ ਜੀ ਸੀ, ਤੇ ਜਿੱਦਾਂ ਕਹਿੰਦੇ ਦਾਤਰ ਮਾਰਿਆ ਜਾਂ ਸੱਟ ਸੁੱਟ ਲਾਈ, ਉਹ ਲਗਾ ਸਕਦੀ ਇੱਕ ਲੇਡੀਜ਼ ਇੱਕ ਪਾਸੇ ਪੰਦਰਾਂ ਵੀਹ ਬੰਦੇ ਹੋਣ ਤਾਂ?
ਹਾਂਜੀ, ਨਹੀਂ, ਲੇਡੀ ਨਹੀਂ ਲਾਈ, ਇਹ ਮੁੰਡਾ ਅਜੇ ਆ ਤੇ ਇੱਕ ਉਹਦਾ ਭਰਾ ਗੌਰਵ ਆ।
ਸਰ, ਇੱਕ ਹੈਂਡੀਕੈਪ ਹੈਗਾ ਤੇ ਦੂਸਰਾ ਜਿਹੜਾ ਹੈ ਉਹ ਆਪਣਾ ਕੀ ਨਾਮ ਦਾ, ਉਹ ਬੰਦਾ ਉੱਥੇ ਮੌਜੂਦ ਨਹੀਂ ਸੀਗਾ ਮੌਕੇ ਤੇ।
ਸਰ, ਦੇਖੀ ਨਹੀਂ ਸਾਨੂੰ ਤੇ ਤੁਹਾਨੂੰ ਦੱਸਿਆ ਵੀ ਦੋ ਵਾਰੀ ਘਰ, ਤਿੰਨ ਵਾਰੀ ਘਰ ਗਏ ਉਹਨਾਂ ਦੇ ਬਾਹਰ, ਸਾਨੂੰ ਘਰ ਤਾਲਾ ਲੱਗਾ ਮਿਲਿਆ ਵਾ, ਸਾਨੂੰ ਉਹ ਪਾਰਟੀ ਹਾਜ਼ਰ ਨਹੀਂ ਮਿਲੀ।
ਹੂੰ। ਹੁਣ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕੋਈ ਪਰਚਾ ਦਰਜ ਕਰਤਾ ਆ, ਅਜੇ ਵੀ ਉਹ ਤਾਲੇ ਵੱਜੇ ਉਹਨਾਂ ਦੇ ਘਰ, ਹਾਜ਼ਰ ਨਹੀਂ ਹੈਗੇ ਘਰ 'ਚ, ਰੇਡ ਕੀਤੇ ਜਾ ਰਹੇ ਆ।
ਹਾਂਜੀ। ਤੇ ਤੁਹਾਨੂੰ ਲੱਗਦਾ ਹੈ, ਆਪਣੇ ਤੱਥਾਂ ਦੇ ਆਧਾਰ ਤੇ ਦੱਸ ਸਕਦੇ ਹੋ ਕਿ ਤੁਹਾਨੂੰ ਲੱਗਦਾ ਹੈ ਕਿ ਉਹ ਦੋਸ਼ੀ ਇੱਕ ਲੇਡੀਜ਼ ਜਿਹੜੀ ਇੱਦਾਂ ਕੰਮ ਕਰ ਸਕਦੀ ਹੈ?
ਵੇਖੋ, ਸਾਹਮਣੇ ਆਉ- ਆਉਣ ਤਾਂ ਆਪਣਾ ਪੱਖ ਰੱਖਣਗੇ ਤੇ ਫੇਰ ਹੀ ਇਹਨੂੰ ਪਤਾ ਲੱਗੇਗਾ ਨਾ।
ਅੱਛਾ। ਰਾਜਨੀਤੀ ਦਲ ਵੱਲੋਂ ਕਿਸੇ ਕਿਸਮ ਦੀ ਤੁਹਾਡੇ ਵੱਲੋਂ?
ਨਹੀਂ, ਕੋਈ ਦਬਾਅ ਨਹੀਂ ਇਸ ਤਰ੍ਹਾਂ।
ਤੇ ਅਗਲੀ ਕਾਰਵਾਈ ਕੀ ਹੋਏਗੀ ਤੁਹਾਡੀ, ਜੇ ਮੰਨ ਲਓ ਇਨਕੁਆਇਰੀ ਲਗਾਉਂਦੇ ਨੇ ਜਾਂ ਕਿਸੇ ਕਿਸਮ ਦੀ ਇਨਕੁਆਇਰੀ ਲਗਾਉਂਦੇ ਨੇ, ਤੇ ਉਹਦੇ ਵਿੱਚ ਤੁਹਾਡਾ ਕੀ ਹੋਏਗਾ, ਮਤਲਬ ਯੋਗਦਾਨ ਹੋਏਗਾ ਤੁਹਾਡਾ?
ਵੇਖੋ, ਅਗਲੀ ਕਾਰਵਾਈ ਇਨਕੁਆਇਰੀ ਲਵਾਉਣਾ ਉਹਨਾਂ ਦਾ ਰਾਈਟ ਹੈਗਾ, ਉਹ ਲਵਾ ਸਕਦੇ ਆ। ਤੇ ਉੱਚ ਅਫਸਰਾਂ ਦਾ ਜੋ ਇਨਕੁਆਇਰੀ ਰਿਪੋਰਟ ਹੋਏਗੀ, ਉਹਦੇ ਆਧਾਰ ਤੇ ਕੰਮ ਹੋ ਜਾਏਗਾ।
ਮੈਂ ਤੁਹਾਡਾ ਕਹਿਣਾ ਹੈ ਕਿ ਜੇ ਦੂਜੀ ਪਾਰਟੀ ਆ ਕੇ ਆਪਣੇ ਪੱਖ ਸਾਹਮਣੇ ਰੱਖ ਦਿੰਦੀ ਹੈ ਤੇ ਉਹਦੀ ਜਿਹੜੀ ਹੈ ਕੁਝ ਸੋਚਿਆ ਜਾ ਸਕਦਾ ਉਹਦੇ ਸੰਬੰਧ ਵਿੱਚ।
ਆਹੋ, ਤੇ ਜੇ ਇਨਕੁਆਇਰੀ ਲਾਉਣਗੇ ਤੇ ਉੱਚ ਅਧਿਕਾਰੀ ਸਾਡੇ ਜਿਹੜੇ ਆ ਉਹ ਉਹਦੇ ਹਿਸਾਬ ਨਾਲ।
ਤੁਹਾਡੇ ਵੱਲੋਂ ਕੀ ਯੋਗਦਾਨ ਹੋ ਸਕਦਾ ਹੈ?
ਮੇਰੇ ਵੱਲੋਂ ਯੋਗਦਾਨ ਤੇ ਇਹੀ ਹੋਏਗਾ ਵੀ ਮੇਰੇ ਮੈਂ ਪਰਚਾ ਦਰਜ ਕੀਤਾ ਧਰਮਿੰਦਰ ਦੇ ਬਿਆਨਾਂ ਤੇ, ਤੇ ਮੇਰੇ ਵੱਲੋਂ ਉਹ ਰੇਡ ਕੀਤੇ ਜਾ ਰਹੇ ਤੇ ਉਹ ਘਰ ਨਹੀਂ ਮਿਲ ਰਹੇ।
ਹੂੰ। ਇਹਦੀ ਜਾਂਚ ਨਹੀਂ ਕੀਤੀ ਇਹਦੀ ਜਾਂਚ ਨਹੀਂ ਕੀਤੀ ਗਈ ਸੀਗੀ, ਸਿਰਫ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋ ਗਿਆ।
ਜਾਂਚ ਕੀ ਜਾਂਚ ਕਰਨੀ ਕਿਹਦੇ ਕੋਲ ਆ? ਜਦੋਂ ਦੋਸ਼ੀ ਪਾਰਟੀ ਤਾਲੇ ਮਾਰ ਕੇ ਘਰੋਂ ਹੀ ਭੱਜ ਗਈ ਤੇ ਜਾਂਚ ਕਿਹਦੇ ਕੋਲ ਕਰਨੀ? ਗਲੀ ਮੁਹੱਲੇ 'ਚ ਪੁੱਛਿਆ, ਉਹ ਕਹਿੰਦੇ ਵੀ ਇਹ ਜਿੱਦਾਂ ਦੀ ਲੜਾਈ ਹੋ ਗਈ ਘਰੋਂ ਇਹ ਤਾਲੇ ਮਾਰ ਕੇ ਚਲ ਗਏ।
ਪਹਿਲਾਂ ਵੀ ਕਹਿੰਦੇ ਇਹਨਾਂ ਦੇ ਕੇਸ ਕੂਸ ਚੱਲਦੇ ਨੇ ਕਿਸੇ ਕਿਸਮ ਦੇ।
ਪਹਿਲਾਂ ਬਾਰੇ ਨਹੀਂ ਮੈਨੂੰ ਪਤਾ।
ਕਹਿੰਦੇ ਪਹਿਲਾਂ ਵੀ ਇਹਨਾਂ ਨੇ ਇਹ ਜਿਹੜੀ ਲక్ష్ਮੀ ਇਹਨਾਂ ਨੇ ਚਾਰ ਸੌ ਬਵੰਜਾ ਦੇ ਇਹਨਾਂ ਦੇ ਘਰ 'ਚ ਆ ਕੇ ਤੇ ਕਿਤੇ ਇਹਨਾਂ ਦੇ ਤੋੜ ਭੰਨ ਕੀਤੀ, ਉਹਦੇ ਸੰਬੰਧੀ ਕਾਫੀ ਐਪਲੀਕੇਸ਼ਨਾਂ ਤੁਹਾਡੇ ਕੋਲ ਚੱਲਦੀਆਂ ਨੇ।
ਨਹੀਂ, ਲక్ష్ਮੀ ਦੀ ਕੋਈ ਮੇਰੇ ਕੋਲ ਨਹੀਂ ਹੈਗੀ।
ਕਈ ਐਪਲੀਕੇਸ਼ਨਾਂ ਚੱਲਦੀਆਂ ਨੇ, ਕਹਿੰਦੇ ਉਹਦੇ ਉੱਪਰ ਕਾਰਵਾਈ ਨਹੀਂ ਹੋਈ ਤੇ ਇਸ ਸੰਬੰਧੀ ਉਹਨਾਂ ਨੇ ਕੋਰਟ ਦਾ ਵੀ ਦਰਵਾਜ਼ਾ ਖਟਕਾਇਆ ਨੇ।
ਨਹੀਂ, ਵੇਖੋ ਜੀ, ਲక్ష్ਮੀ ਨੇ ਆਪਣੀ ਕੋਈ ਐਪਲੀਕੇਸ਼ਨ ਪਹਿਲੇ ਦਿੱਤੀ ਸੀ ਚੌਂਕੀ 'ਚ ਤੇ ਉਹਨੂੰ ਆਪਣਾ ਪੱਖ ਲੈ ਕੇ ਆਉਣਾ ਚਾਹੀਦਾ ਹੈ ਲੜਾਈ ਦੇ ਵਿੱਚ।
ਹੂੰ। ਹੂੰ।
ਘਰੋਂ ਜਾਂਦਾ ਤੇ ਫਿਰ ਕੀ ਕਰ ਸਕਦੇ ਹਾਂ ਆਪਾਂ?